ਹਰਪ੍ਰੀਤ ਹੈ ਤੇ ਮੈਂ ਐਗਰੀਕਲਚਰ ਸਬ ਇੰਸਪੈਕਟਰ ਦੇ ਤੌਰ ਤੇ ਅੱਜ ਜੁਆਇਨ ਕਰਨ ਜਾ ਰਿਹਾ ਜੀ। ਤੇ ਪਹਿਲਾਂ ਤਾਂ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਕਿ ਮੈਂ ਆਪਦੇ ਦਿਲ ਦੀ ਗੱਲ ਤੁਹਾਡੇ ਨਾਲ ਇੱਕ ਸਾਂਝੀ ਕਰਨਾ ਚਾਹੁੰਦਾ। ਮੈਂ ਤੁਹਾਡਾ ਬਚਪਨ ਤੋਂ ਹੀ ਬਹੁਤ ਵੱਡਾ FAN ਹੈਗਾ ਤੇ
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ, ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ। ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ, ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ, ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਅੱਜ ਆਪ ਜੀ ਦੇ ਉਪਰਾਲੇ ਸਦਕਾ ਅਸੀਂ ਆਪਣੇ ਘਰਾਂ ਦੇ ਜਿਹੜੇ ਚੁੱਲ੍ਹਿਆਂ ਦੀ ਅੱਗ ਨੂੰ ਹੋਰ ਉੱਚਾ ਕਰਨ ਜਾ ਰਹੇ ਹਾਂ ਜੀ। ਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਕਹਿਣੀ ਚਾਹਾਂਗਾ ਕਿ ਮੈਂ ਆਇਲਸ ਵੀ ਕੀਤੀ ਹੋਈ ਸੀਗੀ। ਘਰ ਦੇ ਦੁਖੀ ਸੀ ਪਹਿਲਾਂ ਵਾਲੀਆਂ ਸਰਕਾਰਾਂ ਤੋਂ, ਬਈ ਜਦੋਂ ਰੁਜ਼ਗਾਰ ਕੱਢਦੇ ਸੀ, ਤੀਜੇ ਚੌਥੇ ਸਾਲ ਨੌਕਰੀਆਂ ਕੱਢਤੀਆਂ, ਕੁਝ ਪੂਰੀਆਂ ਹੁੰਦੀਆਂ ਸੀ, ਕੁਝ ਨਹੀਂ ਵੀ ਪੂਰੀਆਂ ਹੁੰਦੀਆਂ ਸੀਗੀਆਂ। ਪਰ ਜਦੋਂ ਤੋਂ ਆਪ ਜੀ ਦੀ ਸਰਕਾਰ ਬਣੀ ਆ, ਨਿਰੰਤਰ ਇਹ ਵਾਲਾ ਜਿਹੜਾ ਸਿਲਸਿਲਾ ਜਾਰੀ ਹੈ ਜੀ। ਸਟਾਰਟਿੰਗ ਵਾਲੇ ਦਿਨ ਤੋਂ ਹੀ ਨੌਕਰੀਆਂ ਦਾ ਜਿਹੜਾ ਸਿਲਸਿਲਾ ਜਾਰੀ ਆ ਤੇ ਅੱਜ ਅਸੀਂ ਆਪਣੇ ਮੁਕਾਮ ਤੇ। ਆਇਲਸ ਕਲੀਅਰ ਹੋ ਗਈ ਸੀ, ਡੈਡੀ ਕਹਿੰਦੇ ਚੱਲ ਇੱਕ ਚਾਂਸ ਤੂੰ ਆਪ ਦੀ ਸਰਕਾਰ ਨੂੰ ਵੀ ਦੇ ਹੀ ਦੇ। ਤੇ ਅੱਜ ਮੈਂ ਫਾਈਨਲੀ, ਘਰ ਦੇ ਕਹਿੰਦੇ ਚੱਲ ਹੁਣ ਇਹ ਆਪਾਂ ਉਮੀਦ ਰੱਖ ਸਕਦੇ ਹਾਂ ਕਿ ਹੁਣ ਆਪਾਂ ਨੂੰ ਵੀ ਇੱਕ ਰੁਜ਼ਗਾਰ ਦਾ ਮੌਕਾ ਮਿਲ ਸਕਦਾ। ਤੇ ਇਹ ਇੱਕ ਹੁੰਦਾ ਤਾਂ ਮਿਹਨਤ ਦਾ ਉਹੀ ਫਲ ਹੀ ਹੈ ਜੀ। ਅੱਜ ਮੈਂ ਘਰ ਬੈਠੇ ਕੈਂਡੀਡੇਟਸ ਨੂੰ ਵੀ ਕਹਿਣਾ ਚਾਹੂੰਗਾ ਕਿ ਜਿਹੜੇ ਬੱਚੇ ਅੱਜ ਟੀਵੀ ਤੇ ਵੀ ਮੈਨੂੰ ਦੇਖ ਰਹੇ ਆ, ਉਹਨਾਂ ਨੂੰ ਇੱਕ ਇਹੀ ਮੈਸੇਜ ਦੇਣਾ ਚਾਹੂੰਗਾ ਕਿ ਜਦੋਂ ਤੱਕ ਆਮ ਆਦਮੀ ਦੀ ਸਰਕਾਰ ਆ, ਤੁਸੀਂ ਆਪਣੀ ਮਿਹਨਤ ਦੀ ਜੰਗ ਜਾਰੀ ਰੱਖਿਓ, ਤੁਹਾਨੂੰ ਵੀ ਤੁਹਾਡੀ ਮਿਹਨਤ ਦਾ ਫਲ ਕਦੇ ਨਾ ਕਦੇ ਜ਼ਰੂਰ ਮਿਲੂਗਾ। ਅੱਜ ਨਹੀਂ ਤਾਂ ਕੱਲ੍ਹ ਜ਼ਰੂਰ ਮਿਲੂਗਾ।
ਮੁਕਤਸਰ ਏਰੀਆ। 2010 ਦੇ ਵਿੱਚ ਵੀ ਤੁਸੀਂ ਉੱਥੇ ਮੁਕਤਸਰ ਦੁਸ਼ਹਿਰੇ ਤੇ ਆਏ ਸੀ, ਉਦੋਂ ਵੀ ਮੇਰੀ ਬਹੁਤ ਮਤਲਬ ਕੋਸ਼ਿਸ਼ ਸੀਗੀ ਕਿ ਤੁਹਾਨੂੰ ਮਿਲਾਂ, ਪਰ ਉਦੋਂ ਮਿਲ ਨਹੀਂ ਪਾਇਆ ਜੀ।
ਹਾਂਜੀ,
ਮੈਂ ਛੋਟੇ ਹੁੰਦੇ ਤੇ ਤੁਹਾਨੂੰ ਬਹੁਤ ਮਤਲਬ ਮਿਸ ਕਰਨ ਦੀ ਕੋਸ਼ਿਸ਼ ਕੀਤੀ ਵੀ ਮੈਂ ਅੱਜ ਵੀ ਮਿਲਾਂ ਤੁਹਾਨੂੰ ਜੀ।
ਚਲੋ ਅੱਜ ਹੋਰ ਪੂਰੀ ਹੋ ਗਈ,
ਹਾਂਜੀ ਹਾਂਜੀ, ਦੋ ਸੁਪਨੇ ਪੂਰੇ ਹੋਏ ਆ, ਪਹਿਲਾ ਤਾਂ ਨੌਕਰੀ ਦਾ ਜੀ, ਦੂਜਾ ਮਿਲਣ ਦਾ ਜੀ, ਤੇ ਅੱਜ ਆਪਾਂ ਰੂਬਰੂ ਗੱਲ ਵੀ ਕਰ ਲਈ ਜੀ।
ਦੂਜੇ ਮਿਲਣ ਦਾ। ਬਹੁਤ ਬਹੁਤ ਮਿਹਰਬਾਨੀ। ਆਪਾਂ ਸੁਪਨੇ ਹੀ ਸਾਕਾਰ ਕਰਨ ਆਏ ਹਾਂ ਤੇ ਹੋਰ ਕੀ ਕਰਨ ਆਏ ਹਾਂ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਬਹੁਤ ਬਹੁਤ ਮੁਬਾਰਕਾਂ, ਬਹੁਤ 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 ਵਧਾਈਆਂ, ਧੰਨਵਾਦ, ਧੰਨਵਾਦ
ਹਾਂਜੀ, thank you sir, thank you.
14 ਸਾਲ ਹੋ ਗਏ ਸਰ ਮੈਨੂੰ ਜੀ ਪ੍ਰਾਈਵੇਟ ਜੌਬ ਕਰਦੇ ਨੇ ਜੀ।
ਜੀ।
14 ਸਾਲ ਬਾਅਦ ਅੱਜ ਮੇਰੀ ਤੁਸੀਂ ਸੁਣੀ ਹੈ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਅੱਛਾ, ਕਿਹੜਾ ਪਿੰਡ ਹੈ?
ਧੂਰੀ ਤੋਂ ਸ਼ੇਰਪੁਰ ਸੋਢੀਆਂ ਜੀ, ਹਰਭਜਨ ਦਾ ਬੇਟਾ ਜੀ।
ਸ਼ੇਰਪੁਰ।
ਸੋਢੀਆਂ ਜੀ।
ਹਾਂ, ਸ਼ੇਰਪੁਰ ਛੋਟੇ।
12 ਸਾਲ ਹੋ ਗਏ ਤੁਹਾਡੇ ਨਾਲ ਜੁੜਿਆ ਨੂੰ ਵੀ ਪਾਰਟੀ ਵੱਲੋਂ ਜੀ।
ਅੱਛਾ, ਤੇ ਹੁਣ ਕਿਹੜੀ ਨੌਕਰੀ ਜੁਆਇਨ ਕਰ ਰਹੇ?
ਮੈਂ ਸਰ ਫਾਇਰ ਡਰਾਈਵਰ ਜੀ।
ਅੱਛਾ, ਕੋਈ ਕਿਸੇ ਕਿਸਮ ਦਾ ਕੋਈ ਪੈਸੇ ਪੂਸੇ ਜਾਂ ਕੋਈ ਇਧਰੋਂ ਉਧਰੋਂ ਜਾਂ ਕਿਸੇ ਨੇ ਕਿਹਾ ਹੋਵੇ ਕੋਈ ਬੁੱਧਵਾਰ ਨੂੰ ਆ ਜੀ, ਵੀਰਵਾਰ ਨੂੰ ਆ ਜੀ?
ਹਾਂਜੀ, ਫਾਇਰ ਬ੍ਰਿਗੇਡ ਜੀ। ਨਹੀਂ ਸਰ, 1 ਰੁਪਈਆ ਵੀ ਨਹੀਂ ਜੀ। ਕੋਈ ਸਿਫਾਰਸ਼ ਨਹੀਂ, ਕੋਈ ਰੁਪਈਆ ਨਹੀਂ ਸਰ, ਆਪਦੀ ਮਿਹਨਤ ਨਾਲ। ਨਹੀਂ ਜੀ, ਨਹੀਂ ਸਰ। ਬਹੁਤ ਬਹੁਤ ਧੰਨਵਾਦ ਸਰ ਤੁਹਾਡਾ ਜੀ। 14 ਸਾਲ ਬਾਅਦ ਸੁਣੀ ਹੈ ਜੀ ਨੇ।
ਚਲੋ ਬਹੁਤ ਨਹੀਂ ਨਹੀਂ, ਕੋਈ ਨਹੀਂ, ਅਸਲ 'ਚ ਤੁਹਾਡੀ ਮਿਹਨਤ ਹੈ, ਅਸੀਂ ਸੁਣਨ ਨਾਲ ਤਾਂ ਪ੍ਰਮਾਤਮਾ ਹੈ। ਦੇਖੋ, ਆਪਾਂ ਤਾਂ ਜ਼ਰੀਆ ਬਣ ਸਕਦੇ ਹਾਂ, ਪਰ ਘਰੇ ਖੁਸ਼ੀ ਹੈ ਮੈਨੂੰ ਤੇ ਮੇਰੇ ਵੱਲੋਂ ਪਰਿਵਾਰ ਨੂੰ ਵਧਾਈ ਦਿਓ।
ਹਾਂਜੀ ਹਾਂਜੀ ਹਾਂ, ਤੁਹਾਡੇ ਨਾਲ ਜੁੜਿਆਂ ਦਾ ਫਾਇਦਾ ਬਹੁਤ ਹੋਇਆ ਜੀ। ਨਹੀਂ ਹੁਣ ਤੱਕ ਕਿਤੇ ਪਿੱਛੇ ਸੀਗੇ ਜੀ।
ਬਹੁਤ ਬਹੁਤ ਧੰਨਵਾਦ। ਨਹੀਂ ਨਹੀਂ, ਹੁਣ ਹੋਰ ਅੱਗੇ ਜਾਣਾ।
ਪੈਸੇ ਵਾਲੇ ਨੌਕਰੀ ਲੈ ਜਾਂਦੇ, ਅਸੀਂ ਰਹਿ ਜਾਂਦੇ ਜੀ।
ਔਰ ਇਸ ਮੈਂ ਅੱਜ ਇਹ ਵੀ ਕਹੂੰਗਾ ਤੁਹਾਨੂੰ, ਇਸ ਨੌਕਰੀ ਨੂੰ ਤੁਸੀਂ ਆਖਰੀ ਨਹੀਂ ਸਮਝਣਾ, ਨਾ ਹੀ ਪਹਿਲੀ ਸਮਝਣਾ।
ਹਾਂਜੀ
ਹਜੇ ਹੋਰ ਪੜ੍ਹ ਕੇ ਹੋਰ ਜ਼ਿਆਦਾ ਵੱਡੀਆਂ ਪੋਸਟਾਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ।
ਜੀ ਸਰ,
ਪੜ੍ਹ ਲਓ, ਮੈਰਿਟ 'ਚ ਆ ਜਾਓ, ਤੁਹਾਡੇ ਘਰੇ ਚਿੱਠੀ ਆਊਗੀ।
ਜੀ ਸਰ, thank you sir.
ਜਿੰਦਾਬਾਦ, ਬਹੁਤ ਬਹੁਤ ਧੰਨਵਾਦ।
ਅੱਗੇ ਜੀ ਕੋਈ ਉਮੀਦਵਾਰ ਬੋਲਣਾ ਜੀ?
ਇੱਧਰ ਇੱਧਰ ਮੁੰਡਾ ਖੜਾ, ਆਓ ਆਓ, ਕਾਫੀ ਦੇਰ ਤੋਂ ਮੁੰਡਾ ਹੱਥ ਖੜਾ।
ਇੱਧਰ ਜੀ।
ਚਾਹ
ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਸਰ। ਸਰ, ਮੇਰਾ ਨਾਮ ਸਰਬਜੀਤ ਸਿੰਘ, ਮੈਂ ਫਾਜ਼ਿਲਕਾ ਦਾ ਰਹਿਣ ਵਾਲਾ ਸਰ।
ਜੀ।
ਸਰ, ਮੈਂ ਆਰਮੀ ਤੋਂ ਰਿਟਾਇਰਮੈਂਟ ਲਿਆ ਸਰ। 18 ਸਾਲ ਨੌਕਰੀ ਕੀਤੀ ਆਰਮੀ ਦੀ ਔਰ ਉਸ ਵਕਤ ਹਾਲਾਤ ਇਹੀ ਸੀਗੇ, ਘਰ ਦੀ ਗਰੀਬੀ ਸੀਗੀ ਤੇ ਮਜਬੂਰੀ ਨਾਲ ਫੌਜ ਵਿੱਚ ਜਾਣਾ ਪਿਆ ਸਰ। ਮਜਬੂਰੀ ਇਹ ਸੀ ਕਿ ਸਰ, ਮੈਂ ਟੀਚਰ ਦੀ ਤਿਆਰੀ ਵੀ ਕਰ ਰਿਹਾ ਸੀਗਾ, ਜੇਬੀਟੀ ਦੀ ਤਿਆਰੀ ਕੀਤੀ ਸੀਗੀ, ਪਰ ਉਦੋਂ ਸਰਕਾਰਾਂ ਦੇ ਹਾਲਾਤ ਇਦਾਂ ਦੇ ਸੀ ਕਿ ਫੌਜ ਤੋਂ ਇਲਾਵਾ ਕੋਈ ਰਸਤਾ ਹੀ ਨਹੀਂ ਸੀਗਾ ਨੌਕਰੀ ਦਾ, ਇੱਕ ਹੀ ਰਸਤਾ ਸੀ ਸਰ। ਤੇ ਫੌਜ ਵਿੱਚ ਨੌਕਰੀ ਕਰਕੇ ਸਰ, ਮੇਰੇ ਦਿਲ 'ਚ ਹਮੇਸ਼ਾ ਰਹਿੰਦੀ ਸੀ ਕਿ ਮੈਂ ਪੰਜਾਬ ਦੀ ਸੇਵਾ ਕਰਾਂ, ਪੰਜਾਬ ਵਿੱਚ ਨੌਕਰੀ ਮਿਲੇ। ਤੇ ਜਦੋਂ ਮੇਰੀ 15 ਸਾਲ ਦੀ ਨੌਕਰੀ ਪੂਰੀ ਹੋ ਗਈ ਤਾਂ ਮੈਂ ਉਸ ਤੋਂ ਬਾਅਦ ਰਿਟਾਇਰਮੈਂਟ ਲੈ ਸਕਦਾ ਸੀ, ਮੇਰਾ ਹੱਕ ਸੀਗਾ। ਤੇ ਮੈਂ ਉਦੋਂ ਤੋਂ ਹੀ ਸੋਚ ਲਿਆ ਸੀ ਕਿ ਮੈਂ ਪੜ੍ਹਨਾ ਹੈ ਤੇ ਹੋਰ ਪੜ੍ਹ ਕੇ ਮੈਂ ਪੰਜਾਬ ਦੀ ਸੇਵਾ ਕਰਨੀ ਹੈ ਸਰ। ਤੇ ਪਹਿਲਾਂ ਵੀ ਕੋਸ਼ਿਸ਼ ਕੀਤੀ ਸਰ, ਉਦੋਂ ਵੀ ਮੌਕਾ ਮਿਲਿਆ ਸੀ ਮਤਲਬ, ਪਰ ਸਾਡਾ ਕੀ ਉਹੀ ਹੁੰਦਾ ਕਿ ਸਰ, ਜੇ ਫੌਜ ਵਿੱਚ ਰਹੇ ਤਾਂ ਸਿੱਧੇ ਸਾਦੇ ਸੰਤ ਸਿਪਾਹੀ ਹੈ। ਫੌਜ ਵਿੱਚ ਸਾਨੂੰ ਗੁਰੂ ਗ੍ਰੰਥ ਸਾਹਿਬ ਤੇ ਸਹੁੰ ਚੁਕਾਈ ਜਾਂਦੀ ਸੀ ਵੀ ਤੁਸੀਂ ਅੱਜ ਤੋਂ ਸੰਤ ਸਿਪਾਹੀ ਹੋ, ਤੁਸੀਂ ਸੰਤ ਵੀ ਹੋ ਤੇ ਸਿਪਾਹੀ ਵੀ ਹੋ, ਲੜੋਗੇ ਵੀ ਤੇ ਸੰਤਾਂ ਵਾਂਗੂ ਤੁਸੀਂ ਚੁੱਪ ਵੀ ਰਹਿਣਾ ਜੇ ਤੁਸੀਂ ਆਰਗੂਮੈਂਟ ਨਹੀਂ ਕਰ ਸਕਦੇ। ਤੇ ਸਰ, ਉਦੋਂ ਮਤਲਬ ਸਰਕਾਰਾਂ ਦੇ ਹਾਲਾਤ ਇਦਾਂ ਸੀਗੇ ਕਿ ਸਾਡੇ ਕੋਲ ਨਾ ਕੋਈ ਸਿਫਾਰਿਸ਼ ਸੀ, ਨਾ ਕੋਈ ਜੁਗਾੜ ਸੀ, ਨਾ ਕਿਸੇ ਨੂੰ ਦੇਣ ਦੀ ਪਾਵਰ ਸੀਗੀ ਇੰਨੀ ਕੁਛ। ਤੇ ਹੁਣ ਇਸ ਸਰਕਾਰ ਦੀ ਇੰਨੀ ਰਹਿਮਤ ਹੋਈ ਹੈ ਕਿ ਇਸ ਪੰਜਾਬ ਤੇ, ਮੇਰੇ ਇਕੱਲੇ ਤੇ ਨਹੀਂ ਸਰ, ਪੂਰੇ ਪੰਜਾਬ ਤੇ ਹੈ ਕਿ ਪੂਰੇ ਪੰਜਾਬ ਨੂੰ ਮੌਕਾ ਮਿਲਿਆ। ਇਮਾਨਦਾਰੀ ਨਾਲ ਭਰਤੀ ਹੁੰਦੀ ਹੈ ਸਰ, ਜੋ ਪੜ੍ਹਾਈ ਕੀਤੀ ਹੈ ਉਹ ਪੇਪਰਾਂ 'ਚ ਆਉਂਦਾ, ਉਹ ਜਿੰਨਾ ਪੜ੍ਹਿਆ ਲਿਖਦੇ ਹੋ ਉਹਦਾ ਰਿਜ਼ਲਟ ਜ਼ਰੂਰ ਮਿਲਦਾ। ਇਹ ਸੱਚਾਈ ਹੈ ਸਰ। ਔਰ ਮੈਨੂੰ ਬਹੁਤ ਖੁਸ਼ੀ ਹੋ ਰਹੀ ਕਿ ਸਰ, ਮੈਨੂੰ ਇਸ ਪੰਜਾਬ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਪੰਜਾਬ ਪਟਵਾਰੀ 'ਚ ਮੇਰੀ ਸਿਲੈਕਸ਼ਨ, ਪੰਜਾਬ ਪਟਵਾਰੀ 'ਚ ਸਿਲੈਕਸ਼ਨ ਹੋਈ ਸਰ, ਮਾਲ ਪਟਵਾਰੀ।
ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਸਰ ਕਿ ਮੈਂ ਆਖਰ ਨੂੰ ਆਪਣੀ ਜਗ੍ਹਾ ਤੇ ਆ ਗਿਆ, ਮੈਂ ਆਪਣੇ ਘਰ।
ਜਦੋਂ ਪੇਪਰ ਦਿੱਤੇ ਤੋਂ ਬਾਅਦ ਘਰੇ ਚਿੱਠੀ ਆਈ ਜਾਂ ਕਿਵੇਂ ਹੋਇਆ? ਪਤਾ ਕਿਵੇਂ ਲੱਗਿਆ, ਪਤਾ ਕਿਵੇਂ ਲੱਗਿਆ ਵੀ ਨੌਕਰੀ ਮਿਲ ਰਹੀ?
ਸਰ, ਚਿੱਠੀ ਆਈ ਸੀ ਸਰ, ਉਸ ਤੋਂ ਬਾਅਦ ਮੈਨੂੰ ਕਾਲ ਵੀ ਆਈ ਸੀਗੀ ਸਰ, ਮੇਲ ਵੀ ਆਈ, ਮੇਰੇ ਮੈਸੇਜ ਵੀ ਆਇਆ ਸੀ ਮੇਲ 'ਚ। ਤੇ ਫਿਰ ਮੈਂ ਉਸ ਤੋਂ ਬਾਅਦ ਹੀ ਮੈਂ ਰਿਟਾਇਰਮੈਂਟ ਲਈ। ਮੈਂ ਪਹਿਲੇ ਰਿਟਾਇਰਮੈਂਟ ਵੀ ਨਹੀਂ ਹੋਇਆ ਸੀ ਸਰ, ਮੈਂ ਚਲਦੀ ਨੌਕਰੀ ਵਿੱਚ ਹੀ ਪੇਪਰ ਦਿੱਤਾ ਸੀ ਸਰ, ਐਨਓਸੀ ਲੈ ਕੇ ਫੌਜ ਦੀ। ਜੀ ਸਰ, ਤੇ ਮੈਂ ਉਹਦੇ ਵਿੱਚ ਮੈਂ ਇਹੀ ਕਹਾਂਗਾ ਸਰ ਕਿ ਮੈਨੂੰ ਮੇਰੀ ਇੱਛਾ ਸੀਗੀ ਕਿ ਮੈਂ ਪੰਜਾਬ ਦੀ ਸੇਵਾ ਕਰਾਂ, ਪੰਜਾਬ ਦੇ ਵਿੱਚ ਰਹਾਂ, ਤੇ ਲੋਕ ਬਹੁਤ ਬਾਹਰ ਜਾਣ ਦੀ ਕੋਸ਼ਿਸ਼ ਕਰਦੇ ਸਰ। ਮੇਰੇ ਭਾਣਜੇ ਭਾਣਜੇ ਵੀ ਆਈਲੈਟਸ ਕਰੀ ਬੈਠੇ ਆ, ਉਹਨਾਂ।